ਆ ਜਾ। ਪਰ ਬੁਢਲਾਡਾ ਸ਼ਹਿਰ ਹੈ ਜੀ। ਰਾਤ ਦੇ ਨੌ ਸਾਢੇ ਨੌ ਵੱਜ ਚੁੱਕੇ ਨੇ।
ਗੁਰਦੁਆਰਾ, ਇਹ ਗੁਰਦੁਆਰਾ ਦਿਖਾ ਦੇ।
ਇਹ ਗੁਰਦੁਆਰਾ ਸਾਹਿਬ ਹੈ।
ਉੱਪਰ।
ਕੱਪੜੇ ਦੀਆਂ ਦੁਕਾਨਾਂ ਹਜੇ ਵੀ ਖੁੱਲ੍ਹੀਆਂ ਨੇ, ਬਾਕੀ ਮਾਰਕੀਟ ਬੰਦ ਹੋ ਗਈ। ਇੱਕ ਦਵਾਈ ਵਾਲੀ ਦੁਕਾਨ ਵੀ ਖੁੱਲ੍ਹੀ ਹੈ, ਲਵਲੀ ਗਾਰਮੈਂਟਸ। ਇੱਧਰ ਆ ਗਿਆ ਹੰਗਰੀ ਪੁਆਇੰਟ ਤੇ ਸਾਨੂੰ ਭੁੱਖ ਲੱਗੀ ਆ। Burger, pizza, sandwich, chicken and party hall. ਅਸੀਂ ਆਏ ਸੀ ਬੁਢਲਾਡੇ ਰੇਲਵੇ ਸਟੇਸ਼ਨ ਤੇ। ਗੱਡੀ ਆਉਣ 'ਚ ਹਜੇ ਟਾਈਮ ਸੀ, ਸੋਚਿਆ ਚਲੋ ਵੀ ਮਾਰਕੀਟ ਦੇਖ ਲੈਂਦੇ ਬੁਢਲਾਡੇ ਦੀ। ਚੱਲ।
ਪਤਾ ਕੀ ਹੈ, ਦਿਮਾਗ ਨਾ ਖਰਾਬ ਕਰਿਆ ਕਰ ਯਾਰ ਮੇਰਾ।
ਅੱਜ ਕੱਲ੍ਹ ਕੋਈ ਉਬਾਲ ਕੇ ਆਂਡੇ ਨਹੀਂ ਬਣਾ ਰਿਹਾ, ਸਟੀਮ ਵਾਲੇ ਆਂਡੇ ਹੀ ਬਣਾ ਰਿਹਾ। ਪਹਿਲਾਂ ਪਾਣੀ 'ਚ ਉਬਾਲ ਕੇ ਬਣਾਉਂਦਾ ਹੁੰਦਾ, ਸਟੀਮ ਵਾਲੇ ਆਂਡੇ। ਇੱਥੇ ਬੁਢਲਾਡੇ 'ਚ ਅਸੀਂ ਦੋ ਤਿੰਨ ਪੁੱਛਿਆ, ਉਹ ਕਹਿੰਦੇ ਸਟੀਮ ਵਾਲੇ ਆਂਡੇ ਨੇ। ਸਟਰੀਟ ਫੂਡ ਬਹੁਤ ਆ ਬਾਈ ਇੱਥੇ।